ਘੱਲੂਘਾਰਾ ਦਿਵਸ ਨੂੰ ਲੈ ਕੇ ਪੂਰੇ ਪੰਜਾਬ 'ਚ ਅਲਰਟ ਜਾਰੀ ਹੈ। ਕਿਸੇ ਗੜਬੜੀ ਦੇ ਡਰ ਤੋਂ ਪੁਲਿਸ ਨੇ ਅਹਤਿਆਤ ਵਜੋਂ ਸ਼ਿਵਸੈਨਾ ਦੇ ਪੰਜਾਬ ਪ੍ਰਧਾਨ ਗੁਰਪ੍ਰੀਤ ਸਿੰਘ ਲਾਡੀ ਨੂੰ ਨਜ਼ਰਬੰਦ ਕਰ ਲਿਆ ਹੈ। ਲਾਡੀ ਨੂੰ Anandpur Sahib ਦੀ ਪੁਲਿਸ ਨੇ ਉਸ ਦੇ ਘਰ ਵਿੱਚ ਹੀ ਬੰਦ ਕੀਤਾ। ਦਰਅਸਲ ਪਿਛਲੇ ਕੁਝ ਸਮੇਂ ਤੋਂ ਬੱਬਰ ਖਾਲਸਾ ਵੱਲੋਂ ਉਹਨਾਂ ਨੂੰ ਲਗਾਤਾਰ ਧਮਕੀਆਂ ਮਿਲ ਰਹੀਆਂ ਸਨ, ਜਿਸ ਦੇ ਚੱਲਦੇ ਪੁਲਿਸ ਨੇ ਸੁਰੱਖਿਆ ਵਜੋਂ ਇਹ ਕਦਮ ਚੁੱਕਿਆ। ਇਸ ਦੇ ਨਾਲ ਹੀ ਸ਼ਿਵਸੈਨਾ ਵੱਲੋਂ Anandpur Sahib ਤੋਂ ਅੰਮ੍ਰਿਤਸਰ ਦੇ ਦੁਰਗਿਆਣਾ ਮੰਦਿਰ ਤੱਕ ਕੱਢੀ ਜਾਂਦੀ ਰਥ ਯਾਤਰਾ ਵੀ ਮੁਲਤਵੀ ਕਰ ਦਿੱਤੀ ਗਈ ਹੈ।
ਮੇਰੇ ਐਸੇ ਬਲਬੀਰ ਸਿੰਘ ਜੀ ਆਏ ਜੀ, ਉਹਨਾਂ ਨੇ ਮੈਨੂੰ ਕਿਹਾ ਕਿ ਕਿੱਥੇ ਹੋ? ਮੈਂ ਉਹਨਾਂ ਨੂੰ ਮਿਲਣ ਗਿਆ ਤੇ ਉਹਨਾਂ ਨੇ ਲੈ ਕੇ ਬਾਅਦ 'ਚ ਮੇਰੇ ਕੋਲ ਇੱਥੇ ਘਰੇ ਆ ਗਏ ਜੀ। ਮੇਰੀ ਉਹਨਾਂ ਨਾਲ ਗੱਲਬਾਤ ਹੋਈ ਕਿ ਛੇ ਜੂਨ ਨੂੰ ਤੁਸੀਂ ਜਾਣਾ ਤਾਂ ਨਹੀਂ ਹੈ ਯਾਤਰਾ ਲੈ ਕੇ? ਮੈਂ ਕਿਹਾ ਵੀ ਨਹੀਂ ਜਾਣਾ, ਤੁਹਾਡੇ ਅਫਸਰਾਂ ਦਾ ਕਹਿਣਾ ਹੈ ਕਿ ਮਾਹੌਲ ਖਰਾਬ ਹੈ, ਇਸ ਕਰਕੇ ਇਸ ਵਾਰੀ ਯਾਤਰਾ ਨਾ ਕੱਢੋ। ਇਸ ਅਸੀਂ ਰੁਕ ਗਏ ਤੇ ਬਾਅਦ ਵਿੱਚ ਥੋੜ੍ਹੀ ਦੇਰ ਬਾਅਦ ਬਲਬੀਰ ਸਿੰਘ ਜੀ ਆਏ ਤੇ ਆਪਣੇ ਦੋ ਮੁਲਾਜ਼ਮ ਨਾਲ ਲਾ ਕੇ ਮੇਰੇ ਘਰ ਦੇ ਬਾਹਰ ਖੜ੍ਹੇ ਕਰ ਗਏ।
ਸਿਰ ਖੂਫੀਆ ਏਜੰਸੀਆਂ ਵੱਲੋਂ ਤੇ ਸੀਨੀਅਰ ਅਫਸਰ ਸਾਹਿਬਾਨਾਂ ਵੱਲੋਂ ਕੁਝ ਗਾਈਡਲਾਈਨਸ ਆਉਂਦੀਆਂ ਹੁੰਦੀ ਹੈ Security measures, protective measures, preventive measures ਲੈਣ ਲਈ, ਤੇ ਉਹਦੇ ਮੁਤਾਬਿਕ ਹੁਣ ਜਿਹੜਾ ਇਹ ਘੱਲੂਘਾਰਾ ਵੀਕ ਵੀ ਚੱਲ ਰਿਹਾ, ਉਹਦੇ ਮੱਦੇਨਜ਼ਰ ਅਸੀਂ ਪੂਰੇ ਡਿਸਟ੍ਰਿਕਟ ਲੈਵਲ ਤੇ Security ਐਕਟੀਵਿਟੀਜ਼ ਪਲਾਨ ਕੀਤੀ ਹੋਈ ਹੈ ਅਸੀਂ।
ਦੂਜੇ ਪਾਸੇ ਸ਼ਿਵਸੈਨਾ ਪ੍ਰਧਾਨ ਦਾ ਰੋਸ ਹੈ ਕਿ ਪੁਲਿਸ ਉਸ ਨੂੰ ਪੂਰੀ ਸੁਰੱਖਿਆ ਪ੍ਰਦਾਨ ਨਹੀਂ ਕਰ ਰਹੀ। Anandpur Sahib ਤੋਂ ਰਾਕੇਸ਼ ਰਾਣਾ, Jagbani ਟੀਵੀ।